ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਆ ਜੀ ਤੁਹਾਡਾ ਆਪਣੇ YouTube channel ਤੇ। ਹੋਰ ਭਰਾ ਠੀਕ ਠਾਕ ਸਾਰੇ? ਕਾਇਮ ਆ, ਕੀ ਚੱਲਦਾ? ਵਧੀਆ ਬੈਠੀਆਂ ਨੇ ਹੁਣ ਧੁੱਪੇ ਆ, ਹੌਂਕਦੀ ਦੇਖ ਲਓ ਕਿਵੇਂ ਆਂਦੇ। ਹੁਣ ਐਨ ਸੀਹਾ ਪੈਂਦਾ ਵਾ। ਉਹ ਹੁਣ ਦੇਖ ਕੇ ਆਵਾਜ਼ ਸੁਣ ਕੇ ਖੜੀ ਹੋ ਗਈ ਆ ਉਹਦੇ। ਪੂਰੇ ਤਿੰਨ ਮਹੀਨੇ ਦੀ ਹੋ ਗਈ ਇਹ। ਅੱਜ ਤਰੀਕ ਕਿੰਨੀ ਆ? ਬਾਰਾਂ, ਤੇਰਾਂ, ਕੱਲ੍ਹ ਨੂੰ ਤਿੰਨ ਮਹੀਨੇ ਦੀ ਹੋ ਜਾਣਾ ਇਹਨੇ। ਨਾ ਖਨੀ ਚੌਦਾਂ ਨਹੀਂ ਸੂਈ ਸੀ ਆਹੋ, ਚੌਦਾਂ ਨੂੰ ਸ਼ਾਇਦ। ਬਾਕੀ ਭਰਾ ਵਧੀਆ ਚੱਲੀ ਜਾਂਦਾ ਵਾ। ਕੱਲ੍ਹ ਆਹ ਹੋ ਗਈ ਸੀ ਬਿਮਾਰ, ਇਹਦਾ ਵੀ ਤੁਹਾਨੂੰ ਇੱਕ ਆਈਟਮ ਮੈਂ ਪਾਉਣਾ ਵਾ, ਵੀਡੀਓ 'ਚ ਪਾਊਂਗਾ। ਰਾਤ ਇਹਨੂੰ ਪਤਾ ਨਹੀਂ ਕੀ ਹੋਇਆ, ਸ਼ਾਮ ਨੂੰ ਦੁੱਧ ਤਾਂ ਵਧੀਆ ਚੋਇਆ ਇਹਦਾ, ਪੱਠੇ ਹੀ ਵਧੀਆ ਖਾਧੇ, ਅਤੇ ਉਦੋਂ ਬਾਅਦ ਧੱਫੜ ਹੋ ਗਏ ਸਾਰੇ ਪਿੰਡ 'ਤੇ, ਜਿਵੇਂ ਲਾਂਪੀ ਵੇਲੇ ਹੋਏ ਸੀਗੇ। ਸਾਰਾ ਲੇਵਾ ਭਰ ਗਿਆ, ਮੂਹਰਿਓਂ ਕੰਬਲ ਵੀ ਭਰ ਗਿਆ, ਥੱਲਿਓਂ ਗਰਦਨ ਦਿਓ ਅਤੇ ਮੂੰਹ 'ਤੇ, ਜਾਣੀ ਕਿ ਯਾਰ ਬਹੁਤ ਹੋਰ ਹੀ ਤਰ੍ਹਾਂ ਦਾ ਸਿਸਟਮ ਜਿਹਾ ਹੋ ਗਿਆ ਸੀ ਦੋ ਕੁ ਘੰਟਿਆਂ 'ਚ ਹੀ। ਮੈਂ ਬਸ ਦੁੱਧ ਪਾ ਕੇ ਮੁੜਿਆ, ਮੈਨੂੰ ਆਦਤ ਆ ਸ਼ਾਮ ਨੂੰ ਮੈਂ ਲਾਈਟ ਬੰਦ ਕਰਦਾ, ਤੁਹਾਨੂੰ ਦੱਸਦਾ ਹੁੰਦਾ ਵੀ ਤੁਸੀਂ ਵੀ ਇਹ ਕੰਮ ਕਰਿਆ ਕਰੋ, ਇੱਕ ਵਾਰੀ ਡੰਗਰਾਂ 'ਚ ਫੇਰਾ ਪਾ ਕੇ ਬਾਈ ਫੇਰ ਪੈਣ ਜਾਇਆ ਕਰੋ। ਅਤੇ ਕਿਉਂਕਿ ਜੇ ਇਹਨੂੰ ਮੈਂ ਨਾ ਦੇਖਣ ਆਉਂਦਾ, ਇੱਕ ਵਾਰੀ ਬਸ ਚੋ ਕੇ ਹੀ ਨਿਕਲ ਜਾਂਦਾ ਉੱਧਰ ਨੂੰ ਹੈ ਨਾ, ਇਹਦਾ ਕੰਮ ਨੂੰ ਰਾ ਰਾਤ ਨੂੰ ਕੰਮ ਵੱਧ ਜਾਣਾ ਸੀਗਾ। ਇੱਕ ਸੌ ਤਿੰਨ ਬੁਖਾਰ ਹੋ ਗਿਆ ਇਹਨੂੰ ਇੱਕਦਮ ਹੀ, ਉਹ ਕੋਈ ਐਲਰਜੀ ਹੋ ਗਈ ਇਹਨੂੰ। ਖਾਨ ਕਹਿੰਦਾ, ਖਾਨ ਵੀ ਵਿਚਾਰਾ ਫਿਰ ਆਇਆ ਹਨੇਰੇ ਹੋਏ, ਮੇਰੇ ਹਿਸਾਬ ਨਾਲ ਸਾਢੇ ਸੱਤ ਅੱਠ ਵਜੇ, ਅਤੇ ਸਪੈਸ਼ਲ ਆਇਆ ਵਿਚਾਰਾ ਆਪਣੇ ਤੋਂ। ਖਾਨ ਦਾ ਪਿੰਡ ਹੈਗਾ ਵਾ ਜਾਣੀ ਕਿ ਪੰਜ ਕਿਲੋਮੀਟਰ ਆ, ਅਤੇ ਪੰਜ ਹੀ ਹੋਣਾ ਮੇਰੇ ਹਿਸਾਬ ਨਾਲ, ਸ਼ਾਇਦ ਚਾਰ ਪੰਜ ਹੋਊਗਾ। ਫੇਰ ਆਇਆ ਸਪੈਸ਼ਲ ਵਿਚਾਰਾ, ਟੀਕੇ ਭਰ ਕੇ ਗਿਆ ਇਹਦੇ ਚਾਰ ਟੀਕੇ ਲਾਏ ਤਾਂ ਫੇਰ ਜਮਾਂ ਹੀ ਸਵੇਰ ਨੂੰ ਜਮਾਂ ਨੋਰਮਲ ਹੋ ਗਈ। ਦੁੱਧ ਵੀ ਵਧੀਆ ਦਿੱਤਾ ਇਹਨੇ, ਮਸਾਂ ਪਾਈਆ ਕੁ ਦੁੱਧ ਘੱਟ ਸੀਗਾ ਸਵੇਰ ਵਾਲੇ 'ਚ। ਕੱਲ੍ਹ ਸ਼ਾਮ ਨੂੰ ਵੀ ਦੁੱਧ ਤਾਂ ਵਧੀਆ ਦਿੱਤਾ ਸੀ, ਪਰ ਪਤਾ ਹੀ ਨਹੀਂ ਲੱਗਿਆ ਵੀ ਦੋ ਘੰਟਿਆਂ 'ਚ ਇਹਨੂੰ ਕੀ ਹੋ ਗਿਆ। ਪੰਜ ਵਜੇ ਮੈਂ ਚੋਈ ਆ ਇਹ, ਉਦੋਂ ਬਾਅਦ ਪਤਾ ਹੀ ਨਹੀਂ ਲੱਗਿਆ ਵੀ ਇਹਨੂੰ ਕੀ ਹੋ ਗਿਆ। ਮੈਂ ਵੀਡੀਓ ਲਾਊਂਗਾ ਵਿੱਚ, ਦੇਖਿਓ ਇਹਦਾ ਕੀ ਸਿਸਟਮ ਸੀਗਾ। ਅਤੇ ਉਹ ਭਰਾ ਆਪਾਂ ਕੱਲ੍ਹ ਰਿਕੁਐਸਟ ਦਿੱਤੀ ਸੀ ਵੀ ਆਪਣਾ ਚੈਨਲ ਆ ਕਬੱਡੀ ਵਾਲਾ, ਵੀ ਸਬਸਕ੍ਰਾਈਬ ਕਰ ਦਿਓ। ਵੀਡੀਓ ਤਾਂ ਦੇਖ ਲਈ ਸਾਰਿਆਂ ਨੇ, ਸਬਸਕ੍ਰਾਈਬ ਉੱਥੇ ਹਜੇ ਬਾਰਾਂ ਹੀ ਹੋਏ ਨੇ ਭਰਾ ਬਣੇ। ਬਾਈ ਬਣੇ ਸਬਸਕ੍ਰਾਈਬ ਵੀ ਕਰ ਦਿਓ। ਵੀਡੀਓ ਦੇਖਣੀ ਨਾ ਦੇਖਣੀ ਭਰਾ ਉਹ ਤੁਹਾਡੀ ਟੈਂ ਹੈ ਨਾ ਵੀ ਚੋਇਸ ਆ। ਨਹੀਂ ਬਾਈ ਬਣੇ ਸਬਸਕ੍ਰਾਈਬ ਹੀ ਕਰ ਦਿਓ ਇਕੱਲਾ, ਬਸ ਇੰਨੇ ਨਾਲ ਹੀ ਬਹੁਤ ਆਪਣਾ ਚੈਨਲ ਚੱਲ ਪਊਗਾ, ਵੀਡੀਓ ਸ਼ੇਅਰ ਹੋਣ ਲੱਗ ਜੂਗੀ, ਹੋਰ ਨਹੀਂ ਕੁਛ।
ਅਤੇ ਉਹਦੀ ਰੀਚ ਤਾਂ ਹੀ ਵਧਣੀ ਆ ਚੈਨਲ ਦੀ ਜੇ ਸਬਸਕ੍ਰਾਈਬ ਹੋਊਗਾ ਉਹ। ਅਤੇ ਭਰਾ ਆਪਣੇ ਜ਼ਰੂਰ ਸਬਸਕ੍ਰਾਈਬ ਕਰੋ ਯਾਰ, ਜਿਹੜਾ ਜਣਾ ਵੀਡੀਓ ਦੇਖਦਾ, ਜੇ ਤੁਸੀਂ ਇੱਕ ਜਣਾ ਵੀ ਵੀਡੀਓ ਦੇਖਦੇ ਹੋ ਹੈ ਨਾ, ਅਤੇ ਜੇ ਇੱਕ ਵੀ ਕੱਲ੍ਹ ਦੇ ਸਬਸਕ੍ਰਾਈਬ ਕਰ ਦਿੰਦੇ ਤਾਂ ਆਪਣੀ ਵੀਡੀਓ ਨੌ ਸਾਢੇ ਨੌ ਸੌ ਹੋ ਗਈ ਸੀ। ਸਬਸਕ੍ਰਾਈਬਰ ਪੰਜ ਸੌ ਤਾਂ ਹੋਣੇ ਚਾਹੀਦੇ ਸੀਗੇ ਸ਼ਾਮ ਤੱਕ। ਪਤਾ ਨਹੀਂ ਆਪਾਂ ਮੈਂ ਮੈਂ ਕਈ ਗੱਲਾਂ 'ਚ ਕਹਿਣਾ ਹੁੰਦਾ ਵੀ ਨਾ, ਪਤਾ ਨਹੀਂ ਬਈ ਮਨ ਕਿਹੋ ਜਿਹਾ ਲੋਕਾਂ ਦਾ ਵੀ ਦੇਖ ਸਾਰਿਆਂ ਨੇ ਲਈ ਉਹ ਸਬਸਕ੍ਰਾਈਬ ਨਹੀਂ ਕੀਤਾ, ਇਹਦੇ 'ਚ ਕਿਹੜੀ ਗੱਲ ਆ ਪਹਿਲਾਂ ਮੈਨੂੰ ਐਂ ਦੱਸੋ ਯਾਰ, ਹੈ ਨਾ। ਜਿਹੜੇ ਬਾਈ ਮੈਨੂੰ ਲੱਗਦਾ ਸਬਸਕ੍ਰਾਈਬ ਉਹਨਾਂ ਨੇ ਕੀਤਾ ਵਾ, ਜਿਹੜੇ ਬਾਰਾਂ ਜਣੇ ਨੇ ਜਿਹੜੇ ਆਪਾਂ ਨੂੰ ਪੱਕਾ ਫੋਨ ਲਾਉਂਦੇ ਨੇ ਬਸ, ਹੈ ਨਾ। ਅਤੇ ਆਪਾਂ ਬਾਈ ਕਦੇ ਤੁਹਾਡੇ ਤਾਈਂ ਓਹਲਾ ਨਹੀਂ ਰੱਖਿਆ ਹੈਗਾ ਕਿਸੇ ਚੀਜ਼ ਦਾ, ਅਤੇ ਜਦੋਂ ਆਪਾਂ ਤੁਹਾਡਾ ਸਾਥ ਮੰਗਦੇ ਹਾਂ ਤਾਂ ਫਿਰ ਸਾਥ ਬਾਈ ਦੇਣਾ ਜ਼ਰੂਰੀ ਬਣਦਾ। ਅਤੇ ਜਿੰਨੇ ਵੀ ਫੋਨ ਆਉਂਦੇ ਆਪਾਂ ਚੱਕਦੇ ਹਾਂ। ਕੁਛ ਵੀਰ ਆਪਣੇ ਜਮਾਂ ਪੱਕੇ ਨੇ ਜਿਹੜੇ ਆਪਣੇ ਨਾਲ ਵੀ ਜਾਣੀ ਕਿ ਪੱਕੀ ਹੋਈ ਗੱਲ ਕਰਦੇ ਨੇ, ਮੈਨੂੰ ਲੱਗਦਾ ਉਹਨਾਂ ਨੇ ਬਾਰਾਂ ਜਣਿਆਂ ਨੇ ਸਬਸਕ੍ਰਾਈਬ ਕੀਤਾ ਹੋਣਾ। ਅਤੇ ਬਾਕੀਆਂ ਨਾਲ ਵੀ ਬਾਈ ਗੱਲ ਤਾਂ ਕਦੇ ਆਪਾਂ ਇਹੋ ਜਿਹਾ ਹੋਇਆ ਨਹੀਂ ਹੈਗਾ ਵੀ ਕਿਸੇ ਦਾ ਫੋਨ ਨਾ ਚੱਕੀਏ ਜਾਂ ਐਂ ਨਾ ਹੋਇਆ ਹੋਵੇ। ਅਤੇ ਹੁਣ ਆਪਾਂ ਤੁਹਾਡੇ ਤੋਂ ਸਾਥ ਮੰਗਿਆ ਸੀ ਤਾਂ ਤੁਸੀਂ ਸਬਸਕ੍ਰਾਈਬ ਉਹਨੂੰ ਕੀਤਾ ਨਹੀਂ, ਚਲੋ ਬਾਕੀ ਤੁਹਾਡੀ ਇੱਛਾ ਵਾ ਭਰਾ, ਚੱਲ ਤਾਂ ਉਹ ਪੈਣਾ ਹੀ ਆ। ਮੈਂ ਕਹਿੰਦਾ ਜੀ ਥੋੜ੍ਹਾ ਛੇਤੀ ਚੱਲ ਪਊਗਾ, ਹੋਰ ਤਾਂ ਕੀ ਹੋਣਾ, ਹੈ ਨਾ। ਆਈਂ ਆ ਭਰਾ, ਸਬਸਕ੍ਰਾਈਬ ਨੂੰ ਤਾਂ ਮੈਂ ਕਦੇ ਆਪਣਾ Khangura Dairy farm ਨਹੀਂ ਕਿਹਾ ਸੀ ਬਾਈ, ਕਿਸੇ ਵੀ ਵੀਡੀਓ 'ਚ ਤੁਸੀਂ ਪੁਰਾਣੀ ਤੋਂ ਪੁਰਾਣੀ ਵੀਡੀਓ ਖੋਲ੍ਹ ਕੇ ਦੇਖ ਲਿਓ, ਮੈਂ ਕਦੇ ਨਹੀਂ ਸੀ ਕਿਹਾ ਵੀ ਇਹ ਚੈਨਲ ਨੂੰ ਸਬਸਕ੍ਰਾਈਬ ਕਰੋ, ਆਪੇ ਹੀ ਹੋਈ ਗਿਆ ਜਿਵੇਂ ਹੋਇਆ। ਅਤੇ ਬਾਕੀ ਆਏਂ ਆ ਵੀ ਉਹ ਨਵਾਂ ਕਰਕੇ ਥੋੜ੍ਹਾ ਜਿਹਾ ਕੰਟੈਂਟ ਹੋਰ ਸੀਗਾ ਹੈ ਨਾ ਪਸ਼ੂਆਂ ਤੋਂ ਅਲੱਗ, ਤਾਂ ਕਰਕੇ ਬਾਈ ਫਿਰ ਆਪਾਂ ਉਹ ਰਿਕੁਐਸਟ ਪਾਈ ਸੀ ਸਾਰਿਆਂ ਨੂੰ ਕੱਲ੍ਹ। ਅਤੇ ਕਮੈਂਟ ਆਏ ਬਾਈ, ਗੁਰਬੀਰ ਸਿੰਘ ਬਾਈ ਕਹਿੰਦਾ, ਵੀਰ ਜੀ ਏ ਆਈ ਤੋਂ ਬਾਅਦ ਇੱਕ ਦਿਨ ਦੋ ਦਿਨ ਫੀਡ ਬੰਦ ਕਰਨੀ ਚਾਹੀਦੀ ਹੈ ਕਿ ਨਹੀਂ? ਉਹ ਭਰਾ ਕੁਛ ਨਹੀਂ ਕਰਨਾ ਚਾਹੀਦਾ ਯਾਰ, ਬਹੁਤ ਗੱਲਾਂ ਨੇ, ਮੈਨੂੰ ਨਹੀਂ ਸਮਝ ਆਉਂਦੀ ਡਾਕਟਰ ਕਿਹੜੇ ਵਹਿਮ ਪਾ ਜਾਂਦੇ ਆ ਤੁਹਾਨੂੰ ਵੀ ਫੀਡ ਬੰਦ ਕਰ ਦਿਓ ਜਾਂ ਐਂ। ਕੁਛ ਨਹੀਂ ਹੁੰਦਾ ਫੀਡ ਬੰਦ ਕਰਨਾ ਭਰਾ, ਜਿਹੜੀ ਪਹਿਲਾਂ ਹੀ ਰਹਿੰਦੀ ਨਹੀਂ ਹੈ ਨਾ, ਮੰਨ ਲਓ ਤੁਸੀਂ ਉਹਦੇ ਇੱਕ ਦੋ ਵਾਰੀ ਟੀਕਾ ਭਰਾ ਤਾ ਹੈ ਨਾ, ਜੇ ਉਹਦੀ ਖੁਰਾਕ ਹੀ ਖਿੱਚ ਲਈ ਫਿਰ ਉਹ 'ਚ ਹੋਰ ਕੀ ਰਹਿ ਗਿਆ ਹੈ ਨਾ। ਆਪਾਂ ਤਾਂ ਉਹਨੂੰ ਖੁਰਾਕ ਦੇਣੀ ਆ ਵੀ ਤੁਹਾਡੀ ਉਹ ਵਧੀਆ ਹੋਵੇ ਹੈ ਨਾ। ਇੱਕ ਤਾਂ ਉਹ ਪਹਿਲਾਂ ਹੀ ਰਿਪੀਟਰ ਆ, ਮੰਨ ਲਓ ਵੀ ਦੋ ਵਾਰੀ ਆਪਾਂ ਏ ਆਈ ਕਰਾਤੀ ਉਹ ਰਹਿੰਦੀ ਨਹੀਂ, ਤੀਜੀ ਵਾਰੀ ਡਾਕਟਰ ਸੁਨੇਹਾ ਦੇ ਗਿਆ ਭਾਈ ਇਹਨੂੰ ਫੀਡ ਨਾ ਪਾਇਓ ਹੈ ਨਾ, ਇੱਕ ਦੋ ਦਿਨ ਫੇਰ ਰਹੂਗੀ ਇਹ। ਜੇ ਉਹ ਫੀਡ ਹੀ ਖਿੱਚ ਲਈ, ਘਾਟਾਂ ਤਾਂ ਪਹਿਲਾਂ ਹੀ ਨਹੀਂ ਉਹਦੀਆਂ ਪੂਰੀਆਂ ਹੋ ਰਹੀਆਂ, ਦੋ ਚਾਰ ਦਿਨ ਫੀਡ ਨਾ ਪਾਈ, ਐਡਾ ਸਰੀਰ ਹੁੰਦਾ ਹੈ ਨਾ, ਉਹਨੇ ਉਦੋਂ ਵੀ ਰਹਿ ਜਾਣਾ, ਫੇਰ ਤਾਂ ਊਈਂ ਨਹੀਂ ਰਹਿਣਾ। ਤਾਂ ਕਹਿਣ ਦੀਆਂ ਗੱਲਾਂ ਨੇ ਬਾਈ, ਐਈਂ ਚੱਲਣ ਦਿਆ ਕਰੋ ਜਿਵੇਂ ਚੱਲਦਾ ਵਾ। ਆਹ ਆਪਣੀ ਤੁਸੀਂ ਦੇਖ ਲਓ ਭਰ ਗਰਮੀ 'ਚ ਗੱਭਣ ਹੋਈ ਹੋਈ ਆ ਇਹ, ਜਿਹੜੀ ਆ ਹੁਣ ਸੂੰਦੀ ਆ, ਠੀਕ ਆ ਨਾ। ਅਤੇ ਬਾਈ ਬਣੇ ਤਿੰਨ ਮਹੀਨੇ ਗਾਂਹ ਲਾ ਲਓ ਯਾਰ, ਹੁਣ ਇਹਦੇ ਦਿਨ ਪੂਰੇ ਆ ਜੇ ਫਰਵਰੀ 'ਚ, ਅਤੇ ਦੇਖ ਲਓ ਇਹ ਅਪ੍ਰੈਲ 'ਚ ਮੇਰੇ ਹਿਸਾਬ ਨਾਲ ਜਾਂ ਮਈ ਦੇ ਸ਼ੁਰੂ 'ਚ ਹੋਊਗੀ ਸ਼ਾਇਦ ਗੱਭਣ। ਕੋਈ ਫੀਡ ਨਹੀਂ ਬੰਦ ਕੀਤੀ, ਫੁੱਲ ਦੁੱਧ ਦਿੰਦੀ ਸੀਗੀ, ਅਤੇ ਉਲਟਾ ਮਸਟੈਟਸ ਵੀ ਹੋ ਗਈ ਸੀਗੀ ਹੈ ਨਾ, ਉਹ ਉਦੋਂ ਬਾਅਦ ਵੀ ਗਰਮ ਟੀਕੇ ਲੱਗਣ ਤੋਂ ਬਾਅਦ ਵੀ ਰਹਿ ਗਈ ਇਹ, ਆਈਂ ਧੁਰ ਤੱਕ ਲਿਆਂਦੀ ਆ।
ਅਤੇ ਕੋਈ ਫੀਡ ਫੂਡ ਬੰਦ ਨਾ ਕਰਿਆ ਕਰੋ ਭਰਾ, ਚੱਲਣ ਦਿਆ ਕਰੋ ਜਿਵੇਂ ਹੈਗਾ। ਹਰਪ੍ਰੀਤ ਸੈਂ ਢਿੱਲੋਂ ਬਾਈ ਕਹਿੰਦਾ ਬਾਈ ਵੀ ਵੀਹ ਲੀਟਰ ਵਾਲੀ ਕਾਊ ਸੀਗੀ, ਹੁਣ ਸਤਾਰਾਂ ਸੂਈ ਨੂੰ ਸਤਾਰਾਂ ਦਿਨ ਹੋ ਗਏ, ਮਿਲਕ ਬਹੁਤ ਘੱਟ ਗਿਆ, ਚੌਦਾਂ ਕੇ ਜੀ 'ਤੇ ਆ ਗਈ ਆ, ਅਤੇ ਕਿਵੇਂ ਵਧਾਈਏ? ਹਰਦੀਪ ਬਾਈ, ਇਹ ਪਤਾ ਕੀ ਚੱਕਰ ਆ, ਦੁੱਧ ਵਧਾਉਣ ਵਾਲਾ ਸਿਸਟਮ ਆਪਾਂ ਨਾ, ਇੱਕ ਵੀਰ ਦਾ ਕੱਲ੍ਹ ਫੋਨ ਆਇਆ ਸੀ ਮੈਨੂੰ, ਵੈਸੇ ਨਾਂ ਤਾਂ ਨਹੀਂ ਪਤਾ ਵੀਰ ਦਾ, ਅਤੇ ਟਰੂ ਕਾਲਰ 'ਚ ਹੋਊਗਾ। ਉਹ ਵੀਰੇ ਦਾ ਵੀ ਇਹੀ ਕੁਐਸਚਨ ਸੀਗਾ ਵੀਰੇ ਵੀ ਸੋਲਾਂ ਲੀਟਰ ਦੁੱਧ ਦਿੰਦੀ ਆ ਅਤੇ ਵਧਾਈਏ ਕਿਵੇਂ? ਮੈਂ ਉਹ ਬਾਈ ਨੂੰ ਪੁੱਛਿਆ ਵੀਰੇ ਫਿਰ ਤੁਸੀਂ ਫੀਡ ਕਿੰਨੀ ਪਾਉਂਦੇ ਹੋ, ਵੀ ਨਾਲ ਕੀ ਪਾਉਂਦੇ ਹੋ, ਹੈ ਨਾ? ਨਹੀਂ, ਪਹਿਲਾਂ ਮੈਂ ਫੀਡ ਪੁੱਛੀ ਸੀ ਵੀਰੇ, ਮੈਂ ਕਿਹਾ ਵੀਰੇ ਫੀਡ ਕਿੰਨੀ ਪਾਉਂਦੇ ਹੋ? ਵੀਰ ਕਹਿੰਦਾ ਚਾਰ ਪੰਜ ਕਿੱਲੋ ਫੀਡ ਖਾ ਲੈਂਦੀ ਆ ਉਹ। ਮੈਂ ਕਿਹਾ ਨਾਲ ਕੀ ਪਾਉਂਦੇ ਹੋ ਵੀਰੇ, ਵੀ ਅਚਾਰ ਆ ਵੀ ਤਾਂ ਹੀ ਫੀਡ ਘੱਟ ਪੈਂਦੀ ਹੋਊ? ਵੀਰਾ ਕਹਿੰਦਾ ਨਹੀਂ, ਹਰਾ ਪੱਠਾ। ਪਤਾ ਬਾਈ ਕੀ ਚੱਕਰ ਆ, ਜਦੋਂ ਸ ਪਸ਼ੂ ਤਾਜ਼ਾ ਤਾਜ਼ਾ ਸੂੰਦਾ ਹੈ ਨਾ, ਉਹ ਨਵੀਂ ਜਾਨ 'ਚ ਹੁੰਦਾ, ਨਵੇਂ ਦੁੱਧ ਹੋਇਆ ਹੁੰਦਾ, ਜਿਹਨੂੰ ਨਵਾਂ ਦੁੱਧ ਕਹਿ ਦਿੰਦੇ ਨੇ, ਅਤੇ ਉਹਨੇ ਖੜ੍ਹ ਕੇ ਖਾਧਾ ਹੁੰਦਾ ਢਾਈ ਤਿੰਨ ਮਹੀਨੇ, ਹੈ ਨਾ, ਸਰੀਰ ਜਾਨ 'ਚ ਹੁੰਦਾ। ਉਦੋਂ ਤਾਂ ਭਾਵੇਂ ਉਹਨੂੰ ਫੀਡ ਕਿੱਲੋ ਹੀ ਪਾ ਦਿਓ, ਉਹਨੇ ਤਾਂ ਵੀ ਆਪਦੀ ਜਾਨ ਖੋਰ ਖੋਰ ਕੇ ਤੁਹਾਨੂੰ ਦੁੱਧ ਦੇਈ ਜਾਣਾ ਉਹਨੇ, ਠੀਕ ਆ। ਆਪਦਾ ਅੰਦਰ ਖੋਰ ਖੋਰ ਕੇ ਤਾਜ਼ੇ ਪਸ਼ੂ ਨੇ ਤੁਹਾਨੂੰ ਦੁੱਧ ਦੇਣਾ ਹੀ ਦੇਣਾ ਵਾ। ਉਹ ਪੀਕ ਲੈਵਲ ਬਸ ਬਾਈ ਮਹੀਨਾ ਕੁ ਮਸਾਂ ਦਊਗਾ, ਫਿਰ ਉਦੋਂ ਬਾਅਦ ਉਹਨੇ ਇਹੋ ਜਿਹਾ ਬੈਕ ਮਾਰਨਾ। ਬਾਅਦ 'ਚੋਂ ਫਿਰ ਆਪਾਂ ਐਂ ਫਿਰ ਜਣੇ ਖਣੇ ਤੋਂ ਰਾਇ ਲੈਂਦੇ ਫਿਰਦੇ ਰਹਿੰਦੇ ਹਾਂ, ਬਾਈ ਯਾਰ ਦੁੱਧ ਘੱਟ ਗਈ, ਸੱਜਰ ਸੂਈ ਸੀਗੀ, ਕੀ ਚੱਕਰ ਪੈ ਗਿਆ? ਉਹ ਚੱਕਰ ਇਹੀ ਹੁੰਦੇ ਆ ਭਰਾ, ਸ਼ੁਰੂ ਤੋਂ ਡੰਗਰ ਨੂੰ ਠੋਕ ਕੇ ਰੱਖੋ ਖੁਰਾਕ ਕੰਨੀਓ। ਅਤੇ ਉਹ ਵੀਰੇ ਨੂੰ ਫਿਰ ਮੈਂ ਕੱਲ੍ਹ ਸਮਝਾਇਆ, ਮੈਂ ਕਿਹਾ ਵੀਰੇ ਜੇ ਤੇਰੀ ਸੋਲਾਂ ਕਿੱਲੋ ਦੁੱਧ ਦਿੰਦੀ ਆ, ਪੱਠੇ ਤਾਂ ਪਾਣੀ ਹੈ ਯਾਰ ਇੱਕ, ਹੈ ਨਾ, ਅਤੇ ਨਾਲ ਮੈਂ ਕਿਹਾ ਤੈਨੂੰ ਸੱਤ ਤੋਂ ਅੱਠ ਕਿੱਲੋ ਫੀਡ ਚਾਹੀਦੀ ਆ ਬਾਈ, ਕਿਸੇ ਬ੍ਰੈਂਡ ਦੀ ਫੀਡ ਪਾਓ ਵਧੀਆ, ਹੈ ਨਾ, ਤਾਂ ਕਿਤੇ ਜਾ ਕੇ ਇਹਨੇ ਅੱਗੇ ਨੂੰ ਵਧਣਾ, ਪੀਕ ਲੈਵਲ ਫੇਰ ਫੜਨਾ ਪਸ਼ੂ ਨੇ। ਜੇ ਹੁਣ ਆਪਾਂ ਪਹਿਲਾਂ ਉਹਨੂੰ ਫੀਡ ਘੱਟ ਪਾਉਂਦੇ ਹਾਂ, ਹੈ ਨਾ, ਪੱਠਿਆਂ 'ਤੇ ਚੋਈ ਜਾਂਦੇ ਹਾਂ, ਉਹਨੇ ਪੀਕ ਲੈਵਲ ਕਿੰਨਾ ਦੇ ਦੂ, ਮਹੀਨਾ ਦੇ ਦੂ ਵੱਧ ਤੋਂ ਵੱਧ। ਉਹ ਮੇਰੇ ਮੇਰੇ ਮੰਨਣ ਮੁਤਾਬਕ ਮਹੀਨਾ ਜਾਨ ਰਹਿੰਦੀ ਆ ਪਸ਼ੂ 'ਚ ਪੂਰੀ ਸੱਜਰ 'ਚ, ਉਦੋਂ ਬਾਅਦ ਫਿਰ ਉਹਨੇ ਬੈਕ ਹੀ ਆਉਣਾ ਵੀਰੇ। ਤਾਂ ਹੀ ਤੁਸੀਂ ਕਹਿੰਦੇ ਹੋ ਵੀ ਪਹਿਲਾਂ ਦਿੰਦੀ ਸੀਗੀ ਇੰਨਾ ਦੁੱਧ, ਹੈ ਨਾ, ਅਤੇ ਵੀਹ ਲੀਟਰ ਦਿੰਦੀ, ਹੁਣ ਚੌਦਾਂ ਕਿੱਲੋ 'ਤੇ ਆ ਗਈ। ਸੱਜਰ ਨੂੰ ਤਾਂ ਗਾਂਹ ਨੂੰ ਵਧਣਾ ਚਾਹੀਦਾ। ਵੀਹ ਦਿੰਦੀ ਸੀ ਸੱਜਰ ਅੱਜ ਤੋਂ ਮਹੀਨਾ ਪਹਿਲਾਂ, ਤਾਂ ਉਹਨੂੰ ਤੇਈ ਕਿੱਲੋ ਦੁੱਧ ਦੇਣਾ ਚਾਹੀਦਾ ਸੀ, ਚੌਵੀ ਕਿੱਲੋ। ਇਹ ਥੋੜ੍ਹਾ ਵੀ ਪਿੱਛੇ ਨੂੰ ਆ ਜੀ, ਹੈ ਨਾ। ਇਹ ਵੀਰੇ ਆਪਣੀ ਰਹਿ ਰੱਖ ਰਖਾਵ 'ਚ ਘਾਟਾਂ ਨੇ, ਉਹ ਜ਼ਰੂਰ ਠੀਕ ਕਰੋ। ਫੀਡ ਪ੍ਰੋਪਰ ਪਾਓ, ਜਿੰਨਾ ਤੁਸੀਂ ਦੁੱਧ ਪਾਉਂਦੇ ਉਦੋਂ ਅੱਧੀ ਫੀਡ ਪੈਣੀ ਪੈਣੀ ਆ ਬਾਈ, ਚਾਹੇ ਪੱਠਾ ਪਾ ਲਓ, ਚਾਹੇ ਕੁਛ ਅਚਾਰ ਹੋਵੇ ਤੁਹਾਡੇ ਕੋਲੇ, ਵੱਖਰੀ ਗੱਲ ਆ, ਉਹਦੇ ਨਾਲ ਫੀਡ ਘੱਟ ਜਾਂਦੀ ਆ, ਹੈ ਨਾ। ਉਹੀ ਮੱਕੀ ਵੀ ਦਾਣਾ ਹੀ ਆ ਉਹਦੇ 'ਚ, ਪਰ ਪੱਠਿਆਂ 'ਤੇ ਫੀਡ ਨਾ ਘਟਾਓ ਭਰਾ ਆਪਣੇ। ਕ੍ਰਿਸ਼ਨ ਭਾਰਦਵਾਜ ਵੀਰੇ ਨੇ ਦੋ ਕਮੈਂਟ ਕੀਤੇ ਆ ਲਕੋਰੀ ਵਾਲੀ ਗਾਂ ਨੂੰ। ਵੀਰੇ ਦਾ ਮੈਨੂੰ ਇੱਕ ਵੀ ਚੀਜ਼ ਵੀਰੇ ਸਮਝ ਨਹੀਂ ਆਈ ਲਿਖੀ ਹੋਈ ਵੀ ਕਾਹਦਾ ਟੀਕਾ ਇਹ, ਕੀ ਲਿਖਿਆ ਵਾ ਤੁਸੀਂ। ਬਸ ਮੈਨੂੰ ਇੰਨਾ ਪਤਾ ਵੀ ਲਕੋਰੀਆ ਲਿਖਿਆ, ਮੈਨੂੰ ਸਮਝ 'ਚ ਆ ਗਿਆ ਦੋਨਾਂ ਕਮੈਂਟਾਂ 'ਚ, ਬਾਕੀ ਨਹੀਂ ਵੀਰੇ ਸਮਝ ਆਇਆ ਮੈਨੂੰ। ਇੱਕ ਅਮਨਦੀਪ ਬਾਈ ਦਾ ਆਇਆ, ਬਾਈ ਜੀ ਸਾਹੀਵਾਲ ਗਾਂ ਦੇ ਕਿਹੜਾ ਸੀਮਨ ਲਾਉਣਾ ਚਾਹੀਦਾ ਵੱਛੀ ਵਾਲਾ, ਅਤੇ ਏ ਬੀ ਐਸ ਦਾ ਲਾ ਸਕਦੇ ਹਾਂ, ਕੀ ਰਿਜ਼ਲਟ ਆ? ਵੀਰੇ ਇੱਕ ਤਾਂ ਸਾਹੀਵਾਲ ਦਾ ਮੈਨੂੰ ਇਹ ਨਹੀਂ ਪਤਾ ਭਰਾ ਵੀ ਬਾਈ ਅਮਨ ਅਮਨਦੀਪ ਅਰਮਨਦੀਪ, ਹੈ ਨਾ, ਅਤੇ ਇਹ ਨਹੀਂ ਪਤਾ ਵੀਰੇ ਮੈਨੂੰ ਵੀ ਸਾਹੀਵਾਲ 'ਚ ਸੈਕਸਡ ਆਉਂਦੇ ਆ ਕਿ ਨਹੀਂ, ਹੈ ਨਾ, ਐਵੇਂ ਐਵੇਂ ਆਪਾਂ ਤੁਹਾਨੂੰ ਕਹਿ ਦਈਏ। ਅਤੇ ਜੇ ਏ ਬੀ ਐਸ 'ਚੋਂ ਲਵਾਉਣਾ ਬਾਈ, ਏ ਬੀ ਐਸ ਦਾ ਸਪਾਟਨ ਬੁੱਲ ਆਉਂਦਾ ਵਾ, ਅਤੇ ਹੈਗਾ ਉਹ ਗਿਰ ਅਤੇ ਐਚ ਐਫ ਦਾ ਕ੍ਰੋਸ ਆ, ਸਪਾਟਨ ਬੁੱਲ ਆਉਂਦਾ ਵਾ ਏ ਬੀ ਐਸ ਦਾ ਬਾਈ, ਰਿਜ਼ਲਟ ਬਹੁਤ ਤਕੜਾ ਉਹਦਾ। ਆਪਾਂ ਕਾਲੀ ਦੇ ਲਵਾਵਾਂਗੇ ਐਤਕੀ, ਕਿਉਂਕਿ ਉਹਦੀ ਜਿਹੜੀ ਜਾਣੀ ਕਿ ਦੁੱਧ ਦੀ ਫੈਟ ਆ ਬਾਈ ਬਹੁਤ ਸੋਹਣੀ ਆ ਸਪਾਟਨ ਦੀ। ਆਪਾਂ ਕਾਲੀ ਦੇ ਉਹ ਲਵਾਵਾਂਗੇ ਜੇ ਹੋ ਸਕਿਆ, ਖਾਨ ਨੇ ਉਦੋਂ ਤੱਕ ਲੈ ਆਂਦਾ, ਆਪਾਂ ਪਹਿਲਾਂ ਵੀ ਕਹਿ ਰੱਖਾਂਗੇ ਖਾਨ ਨੂੰ, ਅਤੇ ਸਪਾਟਨ ਦਾ ਲਵਾਵਾਂਗੇ ਬਾਈ। ਜੇ ਤੁਸੀਂ ਸਾਹੀਵਾਲ 'ਚ ਬਾਈ ਸੈਕਸਡ ਸੀਮਨ ਮੈਨੂੰ ਪਤਾ ਨਹੀਂ ਹੈਗਾ ਵੀ ਆਉਂਦਾ ਕਿ ਨਹੀਂ, ਅਤੇ ਜੇ ਤੁਸੀਂ ਏ ਬੀ ਐਸ 'ਚੋਂ ਕਿਸੇ ਦਾ ਲਵਾਉਣਾ ਸਾਹੀਵਾਲ ਗਾਂ ਦੇ, ਹੈ ਨਾ, ਉਹਦੇ ਸਪਾਟਨ ਦਾ ਲਾ ਦਿਓ ਬਾਈ, ਉਹ ਏ ਬੀ ਉਹਦਾ ਐਚ ਐਫ ਅਤੇ ਗੈਰ ਅਤੇ ਸਾਹੀਵਾਲ ਦਾ ਮੈਕਸ ਆਊਗੀ, ਜੇ ਵੱਛੀ ਆ ਗਈ ਤਾਂ ਸਿਰਾ ਹੀ ਕਰਾ ਦੂ ਉਹ। ਠੀਕ ਆ ਜੀ। ਅਤੇ ਇੱਕ ਵੀਰ ਦੀ I D ਦਾ ਨਹੀਂ ਪਤਾ, ਬਾਈ ਕਹਿੰਦਾ ਮੈਂ ਤੁਹਾਡਾ ਨਵਾਂ ਸਬਸਕ੍ਰਾਈਬਰ ਹਾਂ ਬਾਈ ਜੀ, ਅਤੇ ਅਸੀਂ ਨਵਾਂ ਕੰਮ ਸਟਾਰਟ ਕਰਨਾ ਅਤੇ ਮੈਂ ਕੀ ਕਰਿਆ, ਹੈ ਨਾ। ਵੀਰੇ ਨਵਾਂ ਕੰਮ ਸਟਾਰਟ ਕਰਨਾ, ਆਪਣੇ ਚੈਨਲ 'ਤੇ ਬਹੁਤ ਵੀਡੀਓ ਨੇ ਭਰਾ ਵੀਰੇ। ਅਤੇ ਇੱਕ ਨਵਾਂ ਹੁਣ ਵੀਰੇ ਗਾਹਾਂ ਗਰਮੀਆਂ ਆਉਂਦੀਆਂ ਨੇ, ਹੁਣ ਤਾਂ ਸੀਜ਼ਨ ਲੰਘ ਗਿਆ, ਹੈ ਨਾ, ਜਿਹੜਾ ਆਪਣਾ ਉਹ ਸੀਗਾ ਐਕਸਪੈਰੀਮੈਂਟ ਵਾਲਾ ਸੀਜ਼ਨ, ਹੈ ਨਾ, ਅਤੇ ਉਹ ਜ਼ਰੂਰ ਵੀਰੇ ਤੁਸੀਂ ਥੋੜ੍ਹੇ ਲੇਟ ਹੋ ਗਏ ਹੋ, ਜੇ ਲੈਣੀ ਵੀ ਆ ਹੁਣ ਪੰਦਰਾਂ ਕਿੱਲੋ ਵਾਲੀ ਗਾਂ ਲੈ ਲਓ, ਉਹਨੂੰ ਰੱਖ ਕੇ ਦੇਖੋ ਅਤੇ ਗਰਮੀਆਂ ਗਰਮੀਆਂ ਤੁਹਾਨੂੰ ਕੀ ਕਹਿੰਦੀ ਆ, ਹੈ ਨਾ, ਕਿਉਂਕਿ ਗਰਮੀ 'ਚ ਬਾਈ ਇਹ ਚੰਗੇ ਚੰਗਿਆਂ ਦੇ ਹੱਥ ਖੜ੍ਹੇ ਕਰਾ ਦਿੰਦੀਆਂ ਨੇ। ਫਿਰ ਫੇਰ ਤੁਸੀਂ ਮੈਨੂੰ ਕਮੈਂਟ ਕਰਕੇ ਕਹੋਗੇ ਬਾਈ ਤੁਹਾਡੇ ਕਰਕੇ ਗਾਂ ਰੱਖੀ ਸੀ ਤੁਹਾਡੇ ਕਹਿਣ 'ਤੇ ਅਤੇ ਉਹਨੇ ਐਂ ਕਰਤਾ, ਹੈ ਨਾ, ਕਿਉਂਕਿ ਗਰਮੀਆਂ 'ਚ ਦੁੱਧ ਥੋੜ੍ਹਾ ਥੋੜ੍ਹਾ ਇਹ ਬੈਕ ਮਾਰਦੀਆਂ ਨੇ ਵੀਰੇ, ਬਿਮਾਰ ਬਮੂਰ ਹੋਣ ਦੇ ਚਾਂਸ ਵੱਧ ਜਾਂਦੇ ਆ ਥੋੜ੍ਹੇ ਜਿਹੇ, ਹੈ ਨਾ, ਅਤੇ ਕਈ ਚੱਕਰ ਨੇ ਭਰਾ। ਅਤੇ ਹੁਣ ਜੇ ਨਵਾਂ ਕੰਮ ਸਟਾਰਟ ਕਰਨਾ, ਮੈਂ ਤਾਂ ਕਹਿੰਦਾ ਥੋੜ੍ਹਾ ਜਿਹਾ ਰੁਕ ਜਾਓ, ਅਤੇ ਥੋੜ੍ਹਾ ਜਿਹਾ ਜਿਵੇਂ ਮੀਂਹਾਂ ਦੇ ਦਿਨ ਆ ਗਏ, ਹੈ ਨਾ, ਸਾਉਣ ਸੂਣ ਸ਼ੁਰੂ ਹੋ ਗਿਆ, ਫੇਰ ਕਰ ਲਿਓ। ਅਤੇ ਵੈਸੇ ਜੇ ਹੁਣ ਵੀ ਰੱਖਣੀ ਆ ਤਾਂ ਹੁਣ ਤੋਂ ਲੈ ਕੇ ਸਾਉਣ ਤੱਕ ਰੱਖ ਕੇ ਦੇਖ ਲਓ, ਕਿਉਂਕਿ ਭਾਦੋਂ 'ਚ ਗਰਮੀ ਆਉਂਦੀ ਆ ਅਸਲੀ, ਅਤੇ ਸਾਉਣ ਭਾਦੋਂ 'ਚ ਹੀ ਜਿੱਕ ਲੱਗਦਾ ਜਿਹੜਾ ਇਹ ਹਿੱਲਣ ਲੱਗਦੀਆਂ ਨੇ ਜਮਾਂ, ਉਦੋਂ ਤੱਕ ਰੱਖ ਕੇ ਦੇਖ ਲਓ ਤੁਹਾਨੂੰ ਕੀ ਕਹਿੰਦੀ ਆ, ਹੈ ਨਾ। ਇੱਕ ਲੈ ਆਇਓ ਚੌਦਾਂ ਪੰਦਰਾਂ ਲੀਟਰ ਵਾਲੀ। ਅਤੇ ਬਾਕੀ ਆਪਣੇ ਚੈਨਲ 'ਤੇ ਵੀਡੀਓ ਬਹੁਤ ਪਾਈਆਂ ਨੇ ਬਾਈ ਵੀ ਨਵਾਂ ਕੰਮ 'ਚ ਕਿਵੇਂ ਸ਼ੁਰੂ ਕਰੀਏ, ਉਹ ਦੇਖ ਕੇ ਜ਼ਰੂਰ ਲੈ ਆਇਓ ਵੀਰੇ ਭਰਾ। ਅਤੇ ਬਾਕੀ ਵਧੀਆ ਭਰਾ, ਵਧੀਆ ਚੱਲੀ ਜਾਂਦਾ। ਇੰਨੀ ਕਮੈਂਟ ਸੀਗੇ ਅੱਜ, ਮੈਂ ਕਿਹਾ ਚੱਲ ਕਰ ਲਈਏ ਗੱਲਾਂ ਬਾਤਾਂ, ਧੁੱਪ ਖਿੜੀ ਹੋਈ ਸੀ। ਅਤੇ ਭਰਾ ਆਪਣੇ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਯਾਰ। ਅਤੇ ਆਪਣਾ ਕਬੱਡੀ ਦੇ ਸਟਾਰ ਚੈਨਲ ਆਪਾਂ ਨਵਾਂ ਬਣਾਇਆ ਵਾ, ਆਪਾਂ ਇਹ 'ਚ ਮੈਂਸ਼ਨ ਵੀ ਕਰਦੇ ਹੁੰਦੇ ਹਾਂ। ਬਸ ਆਪਾਂ ਕੀ ਕਰਨਾ ਬਾਈ, ਉੱਤੇ ਓਕੇ ਕਰਕੇ ਸਬਸਕ੍ਰਾਈਬ ਹੀ ਕਰਨਾ, ਹੈ ਨਾ। ਆਪਾਂ ਤਾਂ ਇਹੀ ਕਿਹਾ ਸੀ ਵੀ ਚੱਲ ਥੋੜ੍ਹਾ ਛੇਤੀ ਚੱਲ ਪਊਗਾ ਚੈਨਲ, ਹੈ ਨਾ, ਤਾਂ ਕਰਕੇ ਬਾਈ ਆਪਾਂ ਤੁਹਾਡੇ ਤੋਂ ਸਾਥ ਮੰਗਿਆ ਸੀ, ਕਿਉਂਕਿ ਵੀਡੀਓ ਤਾਂ ਹਜ਼ਾਰ ਨੂੰ ਪਹੁੰਚਣ ਵਾਲੀ ਹੈ ਕੱਲ੍ਹ ਵਾਲੀ, ਅਤੇ ਸਬਸਕ੍ਰਾਈਬ ਉਹ 'ਚੋਂ ਬਾਰਾਂ ਜਣਿਆਂ ਨੇ ਕੀਤਾ ਬਾਈ ਆਪਣਾ। ਮੈਂ ਨਹੀਂ ਕਹਿੰਦਾ ਤੁਸੀਂ ਮੇਰੀਆਂ ਵੀਡੀਓ ਦੇਖੋ, ਹੈ ਨਾ, ਸਬਸਕ੍ਰਾਈਬ ਹੀ ਕਰ ਦਿਓ ਇਕੱਲਾ, ਬਸ ਇੰਨਾ ਹੀ ਬਹੁਤ ਆ ਚੈਨਲ ਨੂੰ, ਹੈ ਨਾ। ਤੋ ਥੋੜ੍ਹੀ ਰੀਚ ਵੱਧ ਜੂਗੀ ਵੀਡੀਓ 'ਚ, ਥੋੜ੍ਹੀਆਂ ਜਿਹੀਆਂ ਉਹ ਯਾਨੀ ਕਿ ਵਾਇਰਲ ਹੋਣ ਲੱਗ ਜਾਣਗੀਆਂ ਉਹਦੇ 'ਚ ਵੀਡੀਓ, ਅਤੇ ਵਿਊ ਤਾਂ ਫਿਰ ਆ ਹੀ ਜਾਣੇ ਆ, ਹੈ ਨਾ। ਇਹ ਚੱਕਰ ਆ ਭਰਾ। ਉਹ ਚੈਨਲ 'ਤੇ ਆਉਣ ਵਾਲੇ ਦਿਨਾਂ 'ਚ ਆਪਾਂ ਇੰਟਰਵਿਊ ਵੀ ਕਰਿਆ ਕਰਨੀ ਹੈ ਕਬੱਡੀ ਪਲੇਅਰਾਂ ਦੀ, ਤਾਂ ਕਰਕੇ ਆਪਾਂ ਉਹ ਬਣਾਇਆ ਵਾ। ਆਪਾਂ ਹੁਣ ਬੇਸਿਕ ਤੌਰ 'ਤੇ ਕੰਮ ਕਰਾਂਗੇ ਉਹ ਚੈਨਲ 'ਤੇ, ਅਤੇ ਦੇਖਦੇ ਹਾਂ ਕੀ ਬਣਦਾ। ਬਾਕੀ ਮਿਲਦੇ ਹਾਂ ਫਿਰ ਕੱਲ੍ਹ ਨੂੰ ਭਰਾ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।